ਆਮ ਆਦਮੀ ਪਾਰਟੀ ਵੱਲੋਂ ਲਗਾਏ ਡੀਐਸਪੀ ਦਫ਼ਤਰ ਭੁਲੱਥ ਵਿਖੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਵੱਲੋਂ ਧਰਨੇ ਦਾ ਵਿਰੋਧ ਕੀਤਾ ਗਿਆ। ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਰਣਜੀਤ ਸਿੰਘ ਰਾਣਾ ਅਤੇ ਬਲਾਕ ਪ੍ਰਧਾਨ ਨੰਬਰਦਾਰ ਲਖਵਿੰਦਰ ਸਿੰਘ ਲੱਖਾ ਦੀ ਪ੍ਰਧਾਨਗੀ ਹੇਠ ਸੁਖਪਾਲ ਸਿੰਘ ਖਹਿਰਾ ਦੇ ਧਰਨੇ ਦਾ ਵਿਰੋਧ ਕੀਤਾ। ਸਬ ਡਿਵੀਜ਼ਨ ਭੁਲੱਥ ਵਿੱਚ ਅੱਜ ਲੁੱਟਾਂ ਖੋਹਾਂ ਅਤੇ ਨਸ਼ਿਆਂ ਨੂੰ ਮੱਦੇਨਜ਼ਰ ਰੱਖਦਿਆਂ ਵਿਧਾਇਕ ਸੁਖਪਾਲ ਸਿੰਘ ਖਹਿਰਾ ਵੱਲੋਂ ਡੀਐਸਪੀ ਦਫ਼ਤਰ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿਸ ਦੇ ਖਿਲਾਫ ਆਮ ਆਦਮੀ ਪਾਰਟੀ ਵੱਲੋਂ ਤਿੱਖਾ ਵਿਰੋਧ ਕੀਤਾ ਗਿਆ, ਜਿਸ ਵਿੱਚ ਬਲਾਕ ਪ੍ਰਧਾਨ ਨੰਬਰਦਾਰ ਲਖਵਿੰਦਰ ਸਿੰਘ ਲੱਖਾ ਵੱਲੋਂ ਕਿਹਾ ਗਿਆ ਕਿ ਇਹ ਧਰਨਾ ਬਿਲਕੁਲ ਗਲਤ ਹੈ। ਲੁੱਟਾਂ ਖੋਹਾਂ ਅਤੇ ਨਸ਼ਿਆਂ ਵਾਲਿਆਂ ਨੂੰ ਪੁਲਿਸ ਵੱਲੋਂ ਫੜ ਕੇ ਜੇਲ੍ਹ ਵਿੱਚ ਸੁੱਟਿਆ ਗਿਆ ਹੈ ਅਤੇ ਜੇਲ੍ਹਾਂ ਕੈਦੀਆਂ ਨਾਲ ਭਰੀਆਂ ਹਨ। ਇਸ ਦੌਰਾਨ ਜਥੇਦਾਰ ਅਜੀਤ ਸਿੰਘ ਰਾਮਗੜ੍ਹ ਵੱਲੋਂ ਦੱਸਿਆ ਗਿਆ ਹੈ, ਸਰਕਾਰ ਵੱਲੋਂ ਸਾਰੇ ਕੰਮ ਹੋ ਰਹੇ ਹਨ, ਪਰ ਸੁਖਪਾਲ ਸਿੰਘ ਖਹਿਰਾ ਵੱਲੋਂ ਹਰ ਕੰਮ ਵਿੱਚ ਅੜਿੱਕਾ ਪਾਉਣਾ ਹੁੰਦਾ ਹੈ। ਇਸ ਖਹਿਰਾ ਵੱਲੋਂ ਹਲਕਾ ਭੁਲੱਥ ਦੇ ਲੋਕਾਂ ਗੁੰਮਰਾਹ ਕੀਤੇ ਜਾ ਰਹੇ ਹਨ। ਇਸ ਮੌਕੇ ਜਗਤਾਰ ਸਿੰਘ ਖੱਦਰ ਵੱਲੋਂ ਵੀ ਇਸ ਧਰਨੇ ਦੀ ਅਣਖੇਦੀ ਕੀਤੀ ਗਈ ਅਤੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਦੌਰਾਨ ਖੱਦਰ ਨੇ ਕਿਹਾ ਕਿ ਨਡਾਲੇ ਦੇ ਕੁਝ ਕੰਮ ਹਨ, ਜਿਸ ਵਿੱਚ ਵੀ ਖਹਿਰਾ ਵੱਲੋਂ ਕੰਮ ਰੁਕਵਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਅਤੇ ਆਮ ਆਦਮੀ ਪਾਰਟੀ ਦੇ ਆਗੂ ਤਜਿੰਦਰ ਸਿੰਘ ਵੱਲੋਂ ਇਸ ਅਖੌਤੀ ਧਰਨੇ ਦੀ ਵਿਰੋਧਤਾ ਕੀਤੀ ਗਈ ਅਤੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਨਰਿੰਦਰਜੀਤ ਸਿੰਘ ਗੁੱਲੂ, ਲਖਵਿੰਦਰ ਸਿੰਘ ਅਕਬਰਪੁਰ, ਰਸ਼ਪਾਲ ਸ਼ਰਮਾ, ਹਰਭਜਨ ਸਿੰਘ, ਸਾਬਕਾ ਥਾਣੇਦਾਰ ਹਰਜਿੰਦਰ ਸਿੰਘ, ਬੂਟਾ ਸਿੰਘ ਬੇਗੋਵਾਲ, ਨੰਬਰਦਾਰ ਹਰਪ੍ਰੀਤ ਸਿੰਘ ਰਾਜਪੁਰ, ਜਸਵਿੰਦਰ ਸਿੰਘ ਮੈਂਬਰ ਪੰਚਾਇਤ, ਪ੍ਰਹਲਾਦ ਸਿੰਘ ਪਧਾਸ, ਸੁਰਿੰਦਰ ਸਿੰਘ LIC, Gurmel Singh Multani, Joginderpal Singh, Malkit Singh Cheema, Balwinder Singh, ਪ੍ਰਧਾਨ ਇੰਦਰਜੀਤ ਸਿੰਘ, ਨੰਬਰਦਾਰ ਪਰਮਿੰਦਰ ਸਿੰਘ ਬਾਜਵਾ, ਕਮਲਜੀਤ ਸਿੰਘ ਪੰਡਾਲਬੇਟ, ਚਰਨਜੀਤ ਸਿੰਘ ਚੰਨਾ, ਭਲਵਾਨ ਮੋਨੂ ਧੀਰ, ਸਰਪੰਚ ਹਰਭਜਨ ਸਿੰਘ, ਦਰਸ਼ਨ ਸਿੰਘ ਦੌਦਪੁਰ, ਜੋਗਾ ਸਿੰਘ ਮਿਰਜ਼ਾਪੁਰ, ਬਿਕਰ ਸਿੰਘ ਪੰਡੋਰੀ, ਨਿਰਮਲ ਸਿੰਘ ਗੁਰਾਇਆ, ਲਖਵੀਰ ਸਿੰਘ ਲੱਖੀ ਢਿਲਵਾਂ ਆਦਿ ਹਾਜ਼ਰ ਸਨ। ਭੁਲੱਥ ਤੋਂ ਪੱਤਰਕਾਰ ਪ੍ਰਿਆ ਸਿੱਧੂ ਦੀ ਵਿਸ਼ੇਸ਼ ਰਿਪੋਰਟ।
ਧਰਨਾ ਲਾਇਆ, ਇੱਕ ਵਾਰ ਤੁਸੀਂ ਲਾਇਆ, ਇਹ ਕਾਰਨ ਕੀ ਹੈ? ਧਰਨਾ ਲਾਉਣ ਦਾ ਕਾਰਨ ਕੀ ਹੈ?
ਆਪਾਂ ਬਸ ਇਹ ਪੁੱਛਣਾ ਹੈ ਵੀ ਉਹਨੇ ਲਾਇਆ ਕਿਹੜੇ ਮੁੱਦਿਆਂ ਤੇ ਆ?
ਕਾਰਨ ਇਹ ਹੈ ਜੀ, ਦੇਖੋ, ਉਹਦਾ ਤੇ ਕੰਮ ਹੀ ਇਹ ਆ ਕਿ ਬਿਲਕੁਲ ਨਜਾਇਜ਼ ਹਲਕੇ ਦਾ ਮਾਹੌਲ ਖਰਾਬ ਕਰਨਾ। ਆਪ ਇਹਨੇ ਹਲਕੇ 'ਚ ਆਉਣਾ ਨਹੀਂ, ਦੂਜਿਆਂ ਨੂੰ ਕੰਮ ਨਹੀਂ ਕਰਨ ਦੇਣਾ। ਇਹ ਅੱਜ ਨਜਾਇਜ਼ ਏ, ਇਹ ਬਿਲਕੁਲ ਨਜਾਇਜ਼ ਧਰਨਾ ਦੇ ਰਿਹਾ। ਅਜੇ ਬੇਗੋਵਾਲ ਵੀ ਦੇਖੋ, ਇੰਨੇ ਇਹਨਾਂ ਨੇ ਚੋਰ ਡਾਕੂ ਜੋ ਚੀਜ਼ਾਂ ਬੋਲ ਰਿਹਾ ਕਿ ਇੱਥੇ ਚੋਰੀਆਂ, ਨਸ਼ਾ ਵੱਧ ਰਿਹਾ, ਥਾਣੇ ਭਰੇ ਪਏ ਨੇ, ਉਹਨਾਂ ਨੇ ਫੜ ਫੜ ਕੇ ਪੁਲਿਸ ਵਾਲਿਆਂ ਨੇ ਅੰਦਰ ਦਿੱਤੇ ਹੋਏ ਨੇ ਬੰਦੇ। ਇਹ ਗੱਲ ਇਹਦੀ ਕਰਨੀ ਬਣਦੀ ਨਹੀਂ। ਇਹ ਜਿੰਨਾ ਵੀ ਝੂਠ ਦਾ ਪਲੰਦਾ ਇਹ ਮਾਰ ਰਿਹਾ, ਅਸੀਂ ਇਹਦਾ ਝੂਠ ਨਹੀਂ ਚੱਲਣ ਦੇਣਾ। ਸਾਡੀ ਆਮ ਪਾਰਟੀ ਸਰਕਾਰ ਏ, ਕੋਈ ਵੀ ਨਜਾਇਜ਼, ਕੋਈ ਨਸ਼ਾ, ਕਿਸੇ ਤਰ੍ਹਾਂ ਦੀ ਚੋਰੀ ਕੋਈ ਹੁੰਦੀ ਹੈ, ਪੁਲਿਸ ਉਸੇ ਵੇਲੇ ਨਾਲ ਹੀ ਉਹਦੀ ਕਾਰਵਾਈ ਕਰਦੀ ਹੈ। ਇਹ ਜੋ ਵੀ ਬੋਲ ਰਿਹਾ ਬਿਲਕੁਲ ਝੂਠ ਬੋਲ ਰਿਹਾ, ਇਹ ਝੂਠ ਆਪਾਂ ਨਹੀਂ ਚੱਲਣ ਦੇਣਾ।
ਤੁਸੀਂ ਇਸ ਦਾ ਵਿਰੋਧ ਕੀਤਾ ਧਰਨੇ ਦਾ?
ਬਿਲਕੁਲ ਅਸੀਂ ਵਿਰੋਧ ਕਰਾਂਗੇ ਔਰ ਕਰਦੇ ਰਵਾਂਗੇ। ਅੱਜ ਤੇ ਧਰਨਾ ਕਿਤੇ ਅੰਦਰ ਸਾਡੇ ਆਉਣ ਤੋਂ ਪਹਿਲੇ ਵੜ ਗਿਆ ਹੈ, ਇਹਨੂੰ ਗਾਂਹ ਕਿਸੇ ਧਰਨੇ 'ਚ ਵੜਨ ਵੀ ਨਹੀਂ ਦਿੱਤਾ ਜਾਏਗਾ। ਉਹਦੇ ਬਾਅਦ ਆ ਜੇ ਇਹਨੂੰ ਵਾਰਨਿੰਗ ਦਿੰਦੇ ਆ, ਜੇ ਸਾਡੇ ਹਲਕਾ ਭੁਲੱਥ ਦਾ ਇਹਨੇ ਮਾਹੌਲ ਖਰਾਬ ਕੀਤਾ ਤੇ ਆਮ ਪਾਰਟੀ ਵਾਲਾ ਵਲੰਟੀਅਰ ਕੋਈ ਵੀ ਇਹਨੂੰ ਨਹੀਂ ਬਖਸ਼ੇਗਾ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਇੱਧਰ
ਨਹੀਂ, ਇੱਧਰ।
ਕਲੋਜ਼ ਕਰ ਲਓ ਵਿੱਚੋਂ। ਹਾਂਜੀ, ਹਾਂਜੀ, ਆਪਣੇ ਜਥੇਦਾਰ ਸਾਹਿਬ, ਅੱਜ ਤੁਸੀਂ ਧਰਨੇ ਦਾ ਵਿਰੋਧ ਕੀਤਾ ਹੈ ਵਾ, ਸੁਖਪਾਲ ਸਿੰਘ ਖਹਿਰਾ ਨੇ ਧਰਨਾ ਲਾਇਆ ਡੀਐਸਪੀ ਆਫਿਸ, ਉਹ ਇਸ ਸੰਬੰਧ ਵਿੱਚ ਕੀ ਗੱਲ ਕਰਨਾ ਚਾਹੁੰਦੇ ਤੁਸੀਂ?
ਜਿਹੜੇ ਬੰਦੇ ਨੇ ਧਰਨਾ ਲਾਇਆ ਨਾ, ਸੁਖਪਾਲ ਖਹਿਰੇ ਨੇ, ਹੈਗਾ ਮੇਰੇ ਪਿੰਡ ਦਾ ਇਹ। ਜਿੰਨੇ ਬਦਮਾਸ਼, ਜਿੰਨੇ ਡਾਕੂ, ਜਿੰਨੇ ਤਸਕਰ, ਜਿੰਨੇ ਵੀ ਗਲਤ ਕੰਮ ਕਰਨ ਵਾਲੇ ਨੇ ਨਾ ਬੰਦੇ, ਸਾਰਿਆਂ ਦਾ ਇਹ ਸਰਦਾਰ ਆ। ਅਗਰ ਤੁਸੀਂ ਮੀਡੀਆ ਵਾਲੇ ਹੋ, ਜੇ ਤੁਹਾਡੇ ਕੋਲ ਟਾਈਮ ਹੋਇਆ ਤੇ ਮੇਰੇ ਕੋਲ ਸਬੂਤ ਵੀ ਪਏ ਨੇ। ਇਹਦਾ ਬਾਪ ਤੇ ਇਹ ਦੋਵੇਂ ਹੀ ਪਿਓ ਪੁੱਤਰਾਂ ਨੇ ਉਹ ਕੁੱਤੇ ਕੰਮ ਕੀਤੇ ਨੇ ਨਾ, ਮੇਰਾ ਖਿਆਲ ਕੋਈ ਵਰਲਡ 'ਚ ਜੰਮ ਨਹੀਂ ਸਕਦਾ ਜਿੰਨੇ ਇਹਨਾਂ ਨੇ ਗਲਤ ਔਰ ਕੁੱਤੇ ਕੰਮ ਕੀਤੇ ਨੇ। ਹੁਣ ਭਗਵੰਤ ਮਾਨ ਦੀ ਸਰਕਾਰ ਹੈ, ਇੱਥੇ ਰਣਜੀਤ ਸਿੰਘ ਰਾਣਾ ਜੀ, ਹਰਸਿਮਰਨ ਸਿੰਘ ਘੁੰਮਣ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ ਔਰ ਚਾਹੁੰਦੇ ਨੇ ਕਿ ਇੱਥੇ ਵਿਕਾਸ ਦੇ ਕੰਮ ਹੋਣ, ਪਰ ਇਹ ਬੰਦਾ ਚਾਹੁੰਦਾ ਹੈ ਕਿ ਇੱਥੇ ਕੰਮ ਨਹੀਂ ਹੋਣਾ ਚਾਹੀਦਾ ਕੋਈ ਵੀ। ਉਹਦਾ ਕਾਰਨ ਹੈ ਕਿ ਅਸੀਂ ਤੇ 75 ਸਾਲ ਕੁਛ ਕੀਤਾ ਨਹੀਂ, ਜੇ ਇਹਨਾਂ ਨੇ 5 ਸਾਲਾਂ 'ਚ ਕੁਛ ਕਰਤਾ ਤੇ ਲੋਕਾਂ ਨੇ ਕਹਿਣਾ ਵੀ ਇਹ 75 ਸਾਲ ਖਾਂਦੇ ਰਹੇ ਨੇ। ਇਹ ਸੱਚਾਈ ਹੈ ਕਿ ਖਾਂਦੇ ਹੀ ਰਹੇ ਨੇ। ਇਹਨਾਂ ਨੇ ਕੋਈ ਵਿਕਾਸ ਨਹੀਂ ਕੀਤਾ, ਕੋਈ ਕਿਸੇ ਦੀ ਹੈਲਪ ਨਹੀਂ ਕੀਤੀ, ਪੁੱਠੇ ਕੰਮ ਜ਼ਰੂਰ ਕਰਾਏ ਨੇ, ਉਹ ਤੁਹਾਡੇ ਸਾਹਮਣੇ ਸਾਰੇ ਸਬੂਤ ਤੁਹਾਡੇ ਕੋਲ ਨੇ। ਇੱਥੇ ਨਹੀਂ ਤੇ ਕੋਈ ਨਸ਼ਾ ਵੇਚਣ ਵਾਲਾ ਪੈਦਾ ਨਹੀਂ ਸੀ ਹੋ ਸਕਦਾ। ਉਹ ਦੇਵੀ ਵਿਚਾਰੇ ਨੂੰ ਕੀ ਪਤਾ ਨਸ਼ਾ ਕਿੱਥੋਂ ਆਉਣਾ ਹੈ। ਕਿਸੇ ਮਗਰ ਲੀਡਰ ਜਾਂ ਆਫੀਸਰ ਦਾ ਹੱਥ ਹੋਵੇ ਤਾਂ ਉਹ ਪਾਕਿਸਤਾਨ ਨਾਲ ਲਿੰਕ ਕਰ ਸਕਦਾ, ਆਮ ਬੰਦਾ ਪੇਂਡੂ ਨਹੀਂ ਕਰ ਸਕਦਾ। ਉਹ ਸਿਰਫ ਆਪਣੇ ਖੇਤਾਂ ਤੱਕ ਹੀ ਰਹਿੰਦਾ। ਸੋ ਇਸ ਬੰਦੇ ਨੇ ਜਿੰਨੇ ਮਾੜੇ ਕੰਮ ਕੀਤੇ ਨੇ ਨਾ, ਤੇ ਭੁਗਤਣੇ ਪੈਂਦੇ ਪਏ ਆਮ ਲੋਕਾਂ ਨੂੰ। ਹੁਣ ਇਹ ਸੱਚਾ ਸੁੱਚਾ ਲੱਗਾ ਬਣਨ ਕਿ ਪ੍ਰਸ਼ਾਸਨ ਠੀਕ ਕੰਮ ਨਹੀਂ ਕਰਦਾ, ਪੁਲਿਸ ਠੀਕ ਕੰਮ ਨਹੀਂ ਕਰਦੀ, ਭਗਵੰਤ ਮਾਨ ਦੀ ਸਰਕਾਰ ਠੀਕ ਨਹੀਂ ਕੰਮ ਦੀ। ਇਹਨੂੰ ਮੈਂ ਪੁੱਛਣਾ ਚਾਹੁੰਦਾ ਕਿ ਜਦੋਂ ਤੇ ਤੇਰੀ ਸਰਕਾਰ ਸੀ, ਤੂੰ ਦੱਸ ਕਿਹੜਾ ਇੱਥੇ ਕੰਮ ਕੀਤਾ ਜਾਂ ਕਿਹੜਾ ਡਿਵੈਲਪਮੈਂਟ ਕੀਤਾ ਜਾਂ ਕਿਹੜੀ ਫੈਕਟਰੀ ਲਵਾਈ? ਕੋਈ ਹੈਗਾ ਇਹਦੇ ਕੋਲ? ਆਪਣੇ ਜ਼ਰੂਰ ਇਹਨਾਂ ਨੇ ਮਹਿਲ ਬਣਾ ਲਏ ਆ ਔਰ ਕਿਸੇ ਦਾ ਕੋਈ ਵਿਕਾਸ ਨਹੀਂ ਕੀਤਾ, ਲੁੱਟ ਕੇ ਦੁਨੀਆ ਨੂੰ ਖਾ ਗਏ ਇਹ ਪੇ ਪੁੱਤ। ਪੇ ਵੀ ਇਹਦਾ ਕੁੱਤੇ ਕੰਮ ਕਰਦਾ ਰਿਹਾ, ਡਿਪਟੀ ਸੀ, ਉਹ ਵੀ ਨਸ਼ਾ ਵਿਕਾਉਂਦਾ ਰਿਹਾ, ਸੋਨੇ ਬਿਸਕੁਟ ਦੇ ਲਿਆਉਂਦਾ ਰਿਹਾ, ਸਾਰਾ ਕੁਛ ਕੁੱਤਾ ਕੰਮ। ਇਹ ਉਹਦਾ ਆਪਣੇ ਪਿਓ ਦਾ ਵੀ ਪਿਓ। ਇਹਨਾਂ ਜੋ ਹਰਾਮੀ ਕੰਮ ਕੀਤੇ ਨੇ, ਮੈਂ ਤੇ ਇਹਨਾਂ ਨੂੰ ਕਹਾਂਗਾ ਵੀ ਦੋਵੇਂ ਹਰਾਮ ਜਾਵੇ ਪੇ ਪੁੱਤ। ਇਹਨਾਂ ਨੇ ਕੋਈ ਸਿੱਧਾ ਕੰਮ ਨਹੀਂ ਕੀਤਾ, ਨਹੀਂ ਤੇ ਮੇਰੇ ਨਾਲ ਜਿੱਥੇ ਮਰਜ਼ੀ ਗੱਲ ਕਰ ਲੈ, ਮੈਂ ਵਿਦ ਸਬੂਤ ਦੱਸਾਂਗਾ ਕਿ ਇਹ ਕਿੱਡੇ ਕੁੱਤੇ ਬੰਦੇ ਨੇ।
ਵਰਲਡ ਦੇ ਕੁੱਤੇ ਬੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਉਹ ਧਰਨਾ ਲਾਇਆ, ਰੋਕ ਪੂਰਾ ਵਿਰੋਧ ਕੀਤਾ ਹੈ ਸੁਖਪਾਲ ਸਿੰਘ ਖਹਿਰਾ ਦਾ, ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜਾ ਸੁਖਪਾਲ ਖਹਿਰਾ ਅੱਜ ਧਰਨਾ ਲਾਇਆ ਭੁਲੱਥ ਵਿੱਚ ਡੀਐਸਪੀ ਸਾਹਿਬ ਦੇ ਦਫ਼ਤਰ, ਉਹ ਕਹਿ ਰਿਹਾ ਕਿ ਪੰਜਾਬ ਵਿੱਚ ਹਲਕੇ ਭੁਲੱਥ ਵਿੱਚ ਚੋਰੀਆਂ ਹੋ ਰਹੀਆਂ, ਪੁਲਿਸ ਉਹਨਾਂ ਨੂੰ ਫੜ ਨਹੀਂ ਰਹੀ। ਇਹ ਸਰਾਸਰ ਝੂਠ ਹੈ ਜੀ। ਆ ਥਾਣਿਆਂ ਦੇ ਥਾਣੇ ਭਰੇ ਪਏ ਆ ਚੋਰਾਂ ਨਾਲ, ਲੁਟੇਰਿਆਂ ਨਾਲ, ਜਿਹੜੇ ਫੜ ਕੇ ਪੁਲਿਸ ਅੰਦਰ ਦੇ ਰਹੀ ਆ। ਬਾਕੀ ਰਹੀ ਗੱਲ ਸੁਖਪਾਲ ਖਹਿਰੇ ਦੀ ਧਰਨਿਆਂ ਦੀ, ਇਹ ਆਪਣੇ ਆਪ 'ਚ ਪਹਿਲਾਂ ਆਪਣੇ ਮਨ ਨਾਲ ਗੱਲ ਕਰਕੇ ਆਵੇ ਕਿ ਇਹ ਧਰਨੇ ਕਿੰਨਾ ਕੰਮਾਂ ਤੇ ਲਾਉਂਦਾ ਆ। ਪਿੱਛੇ ਜੇ ਨਡਾਲੇ ਇੱਕ ਇਹਦਾ ਬੰਦਾ ਪਲਾਟ ਵਲ ਕੇ ਵੇਚ ਚੱਲਾ ਸੀ 3 ਕਰੋੜ ਦਾ, ਉਹ ਜਿਹੜਾ ਈਓ ਸਾਹਿਬ ਨੇ ਕਾਰਵਾਈ ਕਰਕੇ ਉਹ ਪਲਾਟ ਜਿਹੜਾ ਆ ਨਗਰ ਪੰਚਾਇਤ ਦੇ ਕਬਜ਼ੇ ਵਿੱਚ ਵਾਪਸ ਲਿਆਂਦਾ। ਉਹ ਇਹਨਾਂ ਦੇ ਖਿਲਾਫ ਈਓ ਦਫ਼ਤਰ ਦੇ ਖਿਲਾਫ ਧਰਨਾ ਲਾ ਰਿਹਾ ਕਿ ਜਿਹੜਾ ਪਲਾਟ ਹੈ ਮੇਰੇ ਬੰਦੇ ਨੇ ਸਰਕਾਰੀ ਥਾਂ ਜਿਹੜੀ ਵਲ ਰਿਹਾ ਉਹਨੂੰ ਵਲਣ ਦਿਓ। ਇਸੇ ਤਰ੍ਹਾਂ ਭੁਲੱਥ ਦੀ ਗੱਲ ਕਰਦੇ ਆ, ਕੰਨੂ ਸਾਹਿਬ ਤੁਸੀਂ ਭੁਲੱਥ ਦੇ ਰਹਿਣ ਵਾਲੇ ਆ, ਤੁਸੀਂ ਦੱਸ ਸਕਦੇ ਆ ਕਿ ਭੁਲੱਥ ਵਿੱਚ ਸੁਖਪਾਲ ਖਹਿਰੇ ਨੇ ਪਿਛਲੇ ਸਮੇਂ ਤੋਂ ਕਿੰਨਾ ਕੁ ਵਿਕਾਸ ਕਰਵਾਤਾ। ਅਸੀਂ ਇਹ ਭੁਲੱਥ 'ਚ ਰਹਿੰਦੇ ਆ, ਕੋਈ ਡਿਵੈਲਪਮੈਂਟ ਨਹੀਂ ਆ, ਸਗੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤੇ ਜਿੰਨੀਆਂ ਨੰਗੀਆਂ ਤਾਰਾਂ ਆ ਭੁਲੱਥ ਦੇ ਵਿੱਚ, ਸਾਰੀਆਂ ਸੜਕਾਂ ਤੇ 11 kV 33 kV ਤੇ ਸਾਰੀਆਂ ਜਿਹੜੀਆਂ ਮੋਟੀਆਂ ਜਿਹੜੀਆਂ ਕੇਬਲਾਂ ਪਾ ਕੇ ਜਿਹੜਾ ਸਰਕਾਰ ਨੇ ਲੋਕਾਂ ਨੂੰ ਕੰਮ ਕਰਕੇ ਦਿੱਤਾ। ਦੂਸਰੀ ਗੱਲ, ਭੁਲੱਥ ਦੇ ਜਿਹੜੇ ਲੀਡਰ ਆ ਸੁਖਪਾਲ ਖਹਿਰੇ ਦੇ ਨਾਲ, ਉਹਨਾਂ ਨੇ ਵੇਖੋ ਜੀ ਕਬਜ਼ੇ ਕਿੰਨਾ ਥਾਵਾਂ ਤੇ ਕੀਤੇ। ਜਿਹੜੇ ਗਰੀਬਾਂ ਨੂੰ 5-5 ਮਰਲੇ ਪਲਾਟ ਦਿੱਤੇ ਜਾਣੇ ਸੀ, ਭੁਲੱਥ ਦਾ ਸਲੋਤਰ ਖਾਨਾ ਜਿਹੜਾ ਇਹਨਾਂ ਨੇ ਵਲਾਤਾ ਜੀ। ਭੁਲੱਥ ਦੀ ਜਿਹੜੀ ਬੇਸ਼ਕੀਮਤੀ ਜ਼ਮੀਨ ਆ, ਜਿਹਨੂੰ ਆਪਾਂ ਨਜੂਮ ਲੈਂਡ ਕਹਿੰਦੇ ਆ, ਉਹ 'ਤੇ ਸੁਖਪਾਲ ਖਹਿਰੇ ਦੇ ਬੰਦਿਆਂ ਦਾ ਕਬਜ਼ਾ। ਜਿਹੜੀ ਵਕਫ ਬੋਰਡ ਦੀ ਜ਼ਮੀਨ ਆ, ਉਹ 'ਤੇ ਸੁਖਪਾਲ ਖਹਿਰੇ ਦਾ ਕਬਜ਼ਾ। ਸੋ ਇਹ ਬੰਦੇ ਜਿਹੜੇ ਆ ਕਬਜ਼ੇ ਕਰਨ ਵਾਲੇ ਆ, ਇਹ ਅੱਜ ਪਾਰਟੀ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਨਸੀਹਤ ਦੇਣਗੇ। ਇਹੋ ਜਿਹੇ ਬੰਦਿਆਂ ਦਾ ਪ੍ਰੋਪਰ ਬਾਈਕਾਟ ਹੋਣਾ ਚਾਹੀਦਾ, ਇਹੋ ਜਿਹੇ ਬੰਦਿਆਂ ਨੂੰ ਹਲਕੇ ਵਿੱਚ ਵੜਨ ਨਹੀਂ ਦੇਣਾ ਚਾਹੀਦਾ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਰਣਜੀਤ ਸਿੰਘ ਰਾਣਾ ਜਿੰਦਾਬਾਦ, ਸਰਦਾਰ ਰਣਜੀਤ ਸਿੰਘ ਰਾਣਾ ਜਿੰਦਾਬਾਦ, ਸਰਦਾਰ ਰਣਜੀਤ ਸਿੰਘ ਰਾਣਾ ਜਿੰਦਾਬਾਦ, ਸਰਦਾਰ ਰਣਜੀਤ ਸਿੰਘ ਰਾਣਾ।
ਹਾਂਜੀ ਹੈਪੀ ਜੀ, ਅੱਜ ਧਰਨਾ ਲਾਉਣ ਦਾ ਮਕਸਦ ਤੁਹਾਡਾ ਕੀ ਹੈ ਤਾਂ ਉਹਦੇ ਖਿਲਾਫ ਜਿਹੜਾ ਤੁਸੀਂ ਉਹਨਾਂ ਨੇ ਧਰਨਾ ਲਾਇਆ ਅੱਜ?
ਬਾਕੀ ਹਲਕਿਆਂ ਬਾਰੇ ਇੰਨੀ ਨੌਲੇਜ ਨਹੀਂ, ਅਸੀਂ ਤੇ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਨਸ਼ਾ ਆ ਇਹ ਭੁਲੱਥ 'ਚ ਲਿਆਂਦਾ ਕਿਹਨੇ ਆ? ਦੇਵੀ ਚੇਅਰਮੈਨ ਕਿਹਦਾ ਬੰਦਾ ਸੀਗਾ? ਉਹ ਕਿੰਨੀ ਹੀਰੋਇਨ 'ਚ ਫੜਿਆ ਗਿਆ? ਜੇ ਇਹ ਕਹਿੰਦਾ ਵੀ ਗੁੰਡਾਗਰਦੀ ਬਹੁਤ ਆ, ਤੇ ਜਿਹੜਾ 84 ਉੱਥੇ ਨੀਲਾ ਸਾਕਾ ਨਕੋਦਰ ਹੋਇਆ ਸੀ, ਉਹ ਕਿਹਦੀ ਭੂਆ ਦਾ ਮੁੰਡਾ ਸੀਗਾ? ਜਸਕਿਰਤ ਸਿੰਘ, ਜਿਹਨੇ ਸਿੰਘਾਂ ਦੇ ਮੂੰਹ 'ਚ ਗੋਲੀਆਂ ਮਾਰੀਆਂ ਸੀ, ਕਿਹਦੀ ਭੂਆ ਦਾ ਮੁੰਡਾ ਸੀਗਾ? ਜਾਂ ਜੇ ਲੈਂਡ ਮਾਫੀਆ ਦੀ ਗੱਲ ਕਰਦਾ ਆ, ਜਿਹੜਾ ਰਾਮਗੜ੍ਹ ਦਾ ਟਰਸਟ ਇਹਨੇ ਬਣਾਇਆ, ਜਿਹੜੀ 40 ਕਿੱਲੇ ਵਲੀ ਆ, ਉਹ ਕਿੱਥੋਂ ਆਈ ਆ? ਜਿਹੜੀ ਨਹਿਰੀ ਵਿਭਾਗ ਦੀ ਆਦਮਪੁਰ ਪੈਲੀ ਜਿਹੜੀ ਇਹਨੇ ਆਪਣੇ ਨਾਲ ਧੋਖੇ ਨਾਲ ਕਰਾ ਕੇ ਵੇਚੀ ਆ, ਉਹ ਕਿਹੜੀ ਸਰਕਾਰ 'ਚ ਕੀਤੀ ਆ? ਜਿਹੜੀ ਚੰਡੀਗੜ੍ਹ ਵਾਲੀ ਕੋਠੀ ਜਿਹੜੀ ਆ ਬੰਬੇ ਦੀ ਐਕਟਰ ਦੇ ਕੋਲੋਂ ਦਬਕਾ ਕੇ ਜਿਹੜੀ ਇਹਨੇ ਲਈ ਆ, ਉਹ ਕਿਹੜੀ ਸਰਕਾਰ 'ਚ ਲਈ ਆ? ਇਹ ਤੇ ਐਵੇਂ ਪਖੰਡ ਆ। ਇਹਨੇ ਪਹਿਲਾਂ ਇੱਥੋਂ ਜਾਨ ਛਡਾਉਣ ਦੀ ਕੋਸ਼ਿਸ਼ ਕੀਤੀ ਸੀ, ਨਾ ਇਹਨੂੰ ਲਾਇਆ ਮੂੰਹ ਬਠਿੰਡੇ ਵਾਲਿਆਂ ਨੇ ਤੇ ਨਾ ਲਾਇਆ ਸੰਗਰੂਰ ਵਾਲਿਆਂ ਨੇ। 9-9 ਹਲਕਿਆਂ 'ਚੋਂ 18 ਜ਼ਮਾਨਤਾਂ ਜ਼ਬਤ ਕਰਾ ਕੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਫਿਰ ਆ ਕੇ ਕਹਿਣ ਲੱਗ ਪੈਂਦਾ ਵੀ ਗੁੰਡਾਗਰਦੀ ਬਹੁਤ ਵੱਧ ਗਈ ਹੈ। ਗੁੰਡਾਗਰਦੀ ਕੀਤੀ ਕਿਹਨੇ ਆ? ਗੁੰਡਾਗਰਦੀ ਦਾ ਉਤਪਾਦਕ ਕੌਣ ਆ?
ਲੈਂਡ ਮਾਫੀਆ ਇਹ, ਸੈਂਡ ਮਾਫੀਆ ਇਹ। ਜਦੋਂ ਇਹਦੀ ਕੋਠੀ ਬਣਦੀ ਸੀਗੀ, ਆ ਜਿੰਨੇ ਟਰੱਕ ਯੂਨੀਅਨ ਵਾਲੇ ਪੁੱਛੋ ਇਹਨਾਂ ਨੂੰ, ਇਹਨਾਂ ਕੋਲ ਰੇਤਾ ਫ੍ਰੀ ਨਹੀਂ ਸਟਾਉਂਦਾ ਰਿਹਾ ਇਹ। ਸਭ ਕੁਝ ਕਰ ਕੁਰ ਕੇ ਤੇ ਉਹ ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ ਤੇ ਭੈੜੇ ਭੈੜੇ ਯਾਰ ਮੇਰੀ ਫਤੋ ਦੇ ਨਾਲ ਉਦਾਂ ਦੇ ਲੈ ਕੇ ਬਹਿ ਜਾਂਦਾ ਆ ਵੀ ਨਸ਼ਾ ਲਿਆਂਦਾ ਤੇ ਇਹਨੇ ਆ। ਸਾਡੇ ਤੇ ਪਤਾ ਹੀ ਨਹੀਂ ਸੀ ਕਿਸੇ ਨੂੰ ਵੀ ਚਿੱਟਾ ਵੀ ਹੁੰਦਾ ਕੋਈ ਚੀਜ਼। ਇਹਨੇ ਹਾਈ ਲੈਵਲ ਤੇ ਵਕਾਇਆ, ਜਦੋਂ ਵਿਚਾਰਾ ਅੰਦਰ ਹੋ ਗਿਆ ਤੇ ਪੱਲਾ ਝਾੜ ਕੇ ਸਾਈਡ ਤੇ ਹੋ ਗਿਆ। ਉਹ ਤੁਸੀਂ ਇਹਦੇ ਨਾਲ ਇੱਕ ਚੀਜ਼ ਨੋਟ ਕਰਿਓ, ਜੇ ਤੇ ਪਰਚਾ ਹੋ ਜੇ ਇਹਦੇ ਤੇ, ਤੇ ਮੈਂ ਬੇਗੁਨਾਹ। ਚਲੋ ਸਾਡੀ ਕੋਈ ਰਾਣਾ ਗੁਰਜੀਤ ਸਿੰਘ ਨਾਲ ਪਾਰਟੀ ਦੇ ਤੌਰ ਤੇ ਸਾਂਝ ਨਹੀਂ ਆ, ਉਹਦੇ ਨੌਕਰ ਦੇ ਅਕਾਊਂਟ 'ਚ ਪੈਸੇ ਚੱਲ ਜਾਣ ਰੇਤਾ ਦੇ ਤੇ ਰਾਣਾ ਗੁਰਜੀਤ ਸਿੰਘ ਜ਼ਿੰਮੇਵਾਰ ਆ। ਇਹਦੀ ਸੱਜੀ ਬਾਂਹ, ਰਾਈਟ ਹੈਂਡ ਜਿਹੜਾ ਵਾ ਦੇਵੀ ਚੇਅਰਮੈਨ ਫੜਿਆ ਜਾਏ ਤੇ ਇਹਨੂੰ ਪਤਾ ਹੀ ਨਹੀਂ ਆ। ਹੁਣ ਇਹਨੇ ਬੜੀ ਗੱਲ ਚੁੱਕੀ ਏ ਆਪਣੇ ਸਰਦਾਰ ਹਰਜੋਤ ਸਿੰਘ ਬੈਂਸ ਜੀ ਹੋਣਾਂ ਦੀ ਵੀ ਉਹਦੇ ਹਲਕੇ 'ਚ ਇੱਕ ਕਾਂਡ ਹੋਇਆ ਤੇ ਉਹਦੇ ਲਈ ਉਹ ਜ਼ਿੰਮੇਵਾਰ ਆ। ਤੇ ਇਹਨੂੰ ਕੋਈ ਪੁੱਛਣ ਵਾਲਾ ਹੋਏ ਵੀ ਜਿਹੜੇ ਤੇਰੇ ਹਲਕੇ 'ਚ ਕਾਂਡ ਹੋਏ ਆ, ਤੂੰ ਆਪ ਕਰਵਾਏ ਆ, ਕਿਹਨੂੰ ਨਹੀਂ ਪਤਾ ਵੀ ਪਾਕਿਸਤਾਨੋਂ ਕਿੱਦਾਂ ਸੋਨਾ ਆਉਂਦਾ ਰਿਹਾ ਵਾ, ਕਿਹਨੂੰ ਨਹੀਂ ਪਤਾ ਕਿ ਨਸ਼ਾ ਕਿੱਦਾਂ ਆਉਂਦਾ ਰਿਹਾ ਵਾ? ਸਾਰੀ ਦੁਨੀਆ ਭਲੀ ਭਾਂਤ ਜਾਣਦੀ। ਉੱਦਾਂ ਹੁਣ ਵਿਹਲਾ ਜ਼ਿਆਦਾ ਹੋ ਗਿਆ ਵਾ ਤੇ ਡਰਾਮਿਆਂ ਤੇ ਹੋਇਆ ਵਾ। ਇਹਦਾ ਸ਼ੁਰੂ ਤੋਂ ਕੰਮ, ਮਹਾਰਾਜ ਸੱਚੇ ਪਾਤਸ਼ਾਹ ਦੀ ਏਡੀ ਕਿਰਪਾ ਵਾ, ਆ 25 ਸਾਲ ਤੇ ਮੈਨੂੰ ਵੇਖਦਿਆਂ ਹੋ ਗਏ ਆ ਵੀ ਇਹ ਹਮੇਸ਼ਾ ਧਰਨਿਆਂ ਤੇ ਹੀ ਰਿਹਾ ਵਾ। ਤੁਸੀਂ ਇੱਕ ਗੱਲ ਨੂੰ ਨੋਟ ਕਰਿਓ, ਪਰਮਾਤਮਾ ਵੱਲੋਂ ਇਹਨੂੰ ਸਰਾਪ ਆ, ਇਹ ਤਾਕਤ ਦਾ ਸੁੱਖ ਨਹੀਂ ਭੋਗ ਸਕਦਾ। ਜੇ ਤੁਹਾਡੇ ਸਾਹਮਣੇ ਕਾਂਗਰਸ 'ਚ ਆਇਆ ਵੀ ਛਾਲ ਮਾਰ ਕੇ ਵੀ ਮੈਂ ਸਾਲ ਕੁ ਸੁੱਖ ਭੋਗ ਲਾਂ, ਤੇ ਉਹ ਈਡੀ ਵਾਲੇ ਚੱਕ ਕੇ ਲੈ ਗਏ। ਮਤਲਬ ਇਹ ਗੱਲ ਕਲੀਅਰ ਆ ਵੀ ਪਰਮਾਤਮਾ ਇਹੋ ਜਿਹੇ ਬੰਦਿਆਂ ਨੂੰ ਰਾਜ ਨਹੀਂ ਦੇਣਾ ਚਾਹੁੰਦਾ। ਜਦੋਂ ਇਹਨਾਂ ਦੇ ਸਿਰ ਸੀਗਾ ਨਾ, ਬਥੇਰੇ ਧੱਕੇ ਕੀਤੇ ਆ, ਨਸ਼ਾ ਇਹਨਾਂ ਵਕਾਇਆ, ਸ਼ਰਾਬਾਂ ਇਹਨਾਂ ਵਕਾਈਆਂ, ਜ਼ਮੀਨਾਂ ਇਹਨਾਂ ਵਲਾਈਆਂ, ਨਹਿਰੀ ਵਿਭਾਗ ਵਾਲੀ ਜਿਹੜੀ ਆਦਮਪੁਰ ਵਾਲੀ ਵਲ ਗਏ, ਕੋਠੀ ਵਲ ਗਏ, ਇੱਥੇ ਟਰਸਟ ਬਣਾ ਕੇ ਪੰਚਾਇਤੀ ਵਲ ਗਏ, ਹੋਰ ਗੁਰੂ ਘਰ ਨਹੀਂ ਛੱਡਿਆ ਇਹਨਾਂ ਨੇ। ਇੱਥੇ ਜਥੇਦਾਰ ਅਜੀਤ ਸਿੰਘ ਰਾਮਗੜ੍ਹ ਹੋਣੇ ਆ, ਇਹਨਾਂ ਦੇ ਪਿੰਡ ਦਾ ਗੁਰੂ ਘਰ ਹੀ ਨਹੀਂ ਛੱਡਿਆ। ਉਹ ਬੰਦਾ ਧਰਨੇ ਲਾਉਣ ਡਿਆ ਵਾ, ਪਤਾ ਨਹੀਂ ਕਿਹੜੇ ਹਿਸਾਬ ਨਾਲ। ਹਾਂ, ਇੱਕ ਹੈਗਾ ਤੇ ਗੋਲੀ ਪਤਾ ਨਹੀਂ ਕਿੱਥੋਂ ਲੈ ਕੇ ਖਾਂਦਾ ਬੇਸ਼ਰਮੀ ਵਾਲੀ, ਕਿਉਂ ਇੱਥਾਂ ਕੋਈ ਹੋਰ ਹੋਏ ਨਾ ਤੇ ਉਹ ਬੰਦਾ ਜਿਹੜਾ ਵਾ ਉਹ ਸ਼ਰਮ 'ਚ ਮਰ ਜੇ। ਉੱਥੇ ਜਾਂਦਾ, ਇਹਦੀ ਇੰਟਰਵਿਊ ਆਈ ਸੀਗੀ, ਖਡੂਰ ਸਾਹਿਬ ਜਾਂਦਾ, ਬੀਬੀ ਖਾਲੜਾ ਜੀ ਖਾਲਿਸਤਾਨੀ, ਤੇ ਬੀਬੀ ਖਾਲੜਾ ਦਾ ਬਿਆਨ ਕੱਢ ਲਿਓ, ਉਹਨੇ ਕਿਹਾ ਸੀ ਜਿੱਥੇ ਸਾਰੇ ਮਰ ਗਏ ਸਮਝ ਲਓ ਸੁਖਪਾਲ ਵੀ ਤੁਰ ਗਿਆ। ਤੁਸੀਂ ਤੁਹਾਡੇ ਕੋਲ ਹੋਣਾ, ਤੁਸੀਂ ਮੀਡੀਆ ਦੇ ਵਿੱਚ ਆ। ਤੇ ਜਦੋਂ ਆ ਜਾਂਦਾ ਇੱਥੇ, ਇੱਥੇ ਭੋਲੇ ਭਾਲੇ ਜਿਹੜੇ NRI ਲੁੱਟਣ ਲਈ ਕਹਿੰਦਾ, ਇਹਦੀ ਮੀਟਿੰਗ ਤੋਂ ਨੋਟ ਕਰਿਓ, ਆਪਾਂ ਨਾ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ। ਤੇ ਜਦੋਂ ਮੀਡੀਆ ਵਾਲੇ ਕਹਿੰਦੇ ਆ ਤੇ ਕਹਿੰਦਾ ਮੈਂ ਉਹਦੀ ਮਦਦ ਕਿੱਦਾਂ ਕਰ ਸਕਦਾ ਵੀ ਸਿਮਰਨਜੀਤ ਸਿੰਘ ਮਾਨ ਦੇ ਸਿਰੋਂ ਇਲਾਕਾ ਲੁੱਟ ਕੇ ਖਾ ਗਿਆ ਏ, ਬਾਹਰਲੇ ਲੋਕਾਂ ਨੂੰ ਲੁੱਟ ਕੇ ਖਾ ਗਿਆ, ਉਹਦੇ ਖਿਲਾਫ ਜਾ ਕੇ ਲੜਿਆ। ਤੇ ਮੈਂ ਹਲਕਾ ਵਾਸੀਆਂ ਨੂੰ ਬੇਨਤੀ ਕਰਦਾ ਵੀ ਇਹੋ ਜਿਹੇ ਦੋਗਲੇ ਬੰਦਿਆਂ ਦਾ ਕਿਰਦਾਰ ਪਛਾਣੋ। ਇਹਨਾਂ ਦਾ ਕੰਮ ਆ ਅੜਿੱਕਾ ਪਾਉਣਾ। ਇਹਦਾ ਜਿਹੜਾ ਦੂਜਾ ਨਾਮ ਆ ਸੁਖਪਾਲ ਸਿੰਘ ਉਰਫ ਅੜਿੱਕਾ।
ਇਹਨੂੰ ਕਹਿੰਦੇ ਆ, ਹਰ ਕੰਮ 'ਚ ਇਹਨੇ ਅੜਿੱਕਾ ਪਾਉਣਾ ਆ। ਜੇ ਤੁਸੀਂ ਕਿਤੇ ਛੱਪੜ ਪੁੱਟਣ ਲੱਗ ਪਓ, ਉੱਥੇ ਅੜਿੱਕਾ। ਤੁਸੀਂ ਕੋਈ ਬਿਲਡਿੰਗ ਬਣਾ ਲਓ, ਉੱਥੇ ਅੜਿੱਕਾ। ਤੁਸੀਂ ਮੁਹੱਲਾ ਕਲੀਨਿਕ ਲੈ ਆਓ, ਉੱਥੇ ਅੜਿੱਕਾ। ਤੁਸੀਂ ਸੜਕ ਬਣਾਉਣ ਲੱਗੋ ਤੇ ਜਾ ਕੇ ਉੱਥੇ ਲਾਈਵ ਹੋ ਜਾਂਦਾ, ਮੈਂ ਮਨਜ਼ੂਰ ਕਰਾਈ, ਫੇਰ ਡਕਾ ਦਿੰਦਾ, ਉੱਥੇ ਅੜਿੱਕਾ। ਤੁਸੀਂ ਨੀਂਹ ਪੱਥਰ ਲਾ ਲਓ, ਉੱਥੇ ਅੜਿੱਕਾ। ਜੇ ਕੰਮ ਕਰਦਾ ਕੋਈ, ਕੰਮ ਬੰਦਾ ਕਰਨ ਡਿਆ, ਉਹਨੇ ਨੀਂਹ ਪੱਥਰ ਲਾ ਲਏ ਤੇ ਕਿੱਡੀ ਕੁ ਗੱਲ ਆ। ਇਹ ਵੀ ਲਾਉਂਦਾ ਰਿਹਾ, ਇਹਦੇ ਮੁੰਡੇ ਨੇ ਲਾਏ ਆ। ਤੇ ਇੱਕ ਦਿਨ ਮੈਂ ਖਾਨਪੁਰ ਗਿਆ ਸੀ ਤੇ ਮੇਰੇ ਹਿਸਾਬ ਨਾਲ 1400-1500 ਲਾਲ ਇੱਟ ਲੱਗੀ ਆ, ਉੱਥੇ ਨੀਂਹ ਪੱਥਰ ਲੱਗਾ। ਰਾਪੁਰ ਇਹਨੇ ਇੱਕ ਧੁੱਸੀ ਬੰਨ ਤੋਂ ਉਤਰਦਿਆਂ ਨੀਂਹ ਪੱਥਰ ਲਾਇਆ ਵਾ, ਤੇ ਜੇ ਨੀਂਹ ਪੱਥਰ ਵਾਲੀ ਇੱਟਾਂ ਤੋੜ ਕੇ ਉੱਥੇ ਰਾਹ ਚਲਾਉਂਦਾ, ਰਾਹ ਬਣ ਜਾਣਾ ਸੀ, ਪਰ ਇਹਨੇ ਰਾਹ ਨਹੀਂ ਵੇਖਿਆ, ਉਹਨੇ ਕਿਟਾਂ ਨੀਂਹ ਪੱਥਰ ਲਾ ਕੇ ਆਪਣਾ ਨਾਂ ਕੀਤਾ ਆ। ਤੇ ਮੈਂ ਸਾਰੇ ਹਲਕਾ ਜਿਹੜੇ ਵਾਸੀ ਆ ਇਹਨਾਂ ਨੂੰ ਬੇਨਤੀ ਕਰਦਾ ਨਿਮਰਤਾ ਸਹਿਤ ਵੀ ਇਹੋ ਜਿਹੇ ਦੋਗਲੇ ਬੰਦਿਆਂ ਨੂੰ ਪਛਾਣੋ ਤੇ ਇਹਨਾਂ ਦਾ ਜਿਹੜਾ ਸਾਥ ਦੇਣਾ ਬੰਦ ਕਰੋ। ਇਹ ਤੁਹਾਨੂੰ ਗੁੰਮਰਾਹ ਕਰਕੇ ਵੇਚ ਕੇ, ਜੇ ਇਹਨੂੰ ਉੱਥੇ ਜਦੋਂ ਟਿਕਟ ਮਿਲੀ ਸੀ ਹੁਣ ਮਾਲਵੇ ਵਿੱਚ, ਉਦੋਂ ਇਹਦਾ ਹਲਕੇ ਪ੍ਰਤੀ ਪਿਆਰ ਕਿੱਥੇ ਸੀਗਾ? ਪਤਾ ਨਹੀਂ ਕਿਹੜੇ ਜਿਹੜੇ ਕਹਿੰਦਾ ਹਲਕੇ ਵਾਸੀਆਂ ਨੇ, ਜਦੋਂ ਬਠਿੰਡੇ ਗਿਆ ਉਦੋਂ ਹਲਕੇ ਦਾ ਪਿਆਰ ਕਿੱਥੇ ਸੀਗਾ? ਜੇ ਉੱਥੇ ਬਣ ਜਾਂਦਾ ਇਹਨੇ ਮਿੰਟ ਲਾਉਣੀ ਸੀ ਭੁਲੱਥ ਨੂੰ ਛੱਡਦਿਆਂ। ਤੇ ਇਹਨਾਂ ਲੋਕਾਂ ਨੂੰ ਸਮਝਣਾ ਚਾਹੀਦਾ ਵਾ। ਮੈਂ ਜਿਹੜੇ ਇਹਦੇ ਨਾਲ ਵੀ ਬਥੇਰੇ ਜਿਹੜੇ ਇਹਦੇ ਨਾਲ ਬੰਦੇ ਆ, ਮੇਰੇ ਸੱਜਣ ਆ, ਸੋਹਣੇ ਆ, ਸੂਝਵਾਨ ਆ, ਪਰ ਉਹ ਫਸੇ ਹੋਏ ਆ, ਜਾਨ ਨਹੀਂ ਛੱਡਦਾ ਉਹਨਾਂ ਦੀ। ਉਹਨਾਂ ਦੀ ਵੀ ਅੱਛੀ ਹੈ, ਚਲੋ ਅੰਦਰ ਖਾਤੇ ਤਰਲਾ ਮਿਹਨਤ ਕਰਦੇ ਰਹਿੰਦੇ, ਹੌਲੀ ਹੌਲੀ ਇਹਨਾਂ ਤੁਰ ਪੈਣਾ। ਤੁਸੀਂ ਦੇਖਿਓ ਪਰਮਾਤਮਾ ਨੇ ਕਿਤੇ ਇਦਾਂ ਦਾ ਲੈ ਆਉਣਾ, ਇਹਦੀ ਦਰੀ ਤੇ ਬੰਦਾ ਬਹਿ ਇਹਨੂੰ ਲੱਭਣਾ, ਕਿਉਂ ਸਾਰੇ ਇਹਦੇ ਤੋਂ ਜਾਣੂ ਹੋਈ ਜਾਣਦੇ, ਸਾਰੇ ਜਾਣੂ ਹੋਈ ਜਾਂਦੇ ਆ।
ਖੱਤਰ ਸਾਹਿਬ, ਜੇ ਸੀਵਰੇਜ ਦੀ ਗੱਲ ਕਰੀਏ, ਸੀਵਰੇਜ ਦਾ ਕੰਮ ਵੀ ਜਿਹੜਾ ਨਡਾਲੇ 'ਚ ਖਾਸ ਕਰਕੇ ਜਿਹੜਾ ਰੁਕਿਆ, ਉਹਦੇ ਕੀ ਕਾਰਨ ਕੀ, ਉਹਦੇ ਬਾਰੇ ਵੀ ਥੋੜ੍ਹੀ ਜਿਹੀ ਜਾਣਕਾਰੀ ਦਿਓ।
ਦੇਖੋ ਭਾਈ ਸਾਹਿਬ, 45 ਸਾਲ ਤੋਂ ਨਡਾਲਾ ਜਿਹੜਾ ਵਾ ਉਹ ਡਿਵੈਲਪ 'ਚ ਹਨਾ, ਸਾਨੂੰ 2.5 ਸਾਲ ਆਉਂਦਿਆਂ ਹੋਏ ਆ। ਜੇ ਹੁਣ ਨਡਾਲੇ ਦਾ ਪਾਣੀ ਕਿਤੇ ਪਾਉਣਾ ਆ, ਉਹ ਸਮਾਨ ਤੇ ਚੜ੍ਹ ਨਹੀਂ ਜਾਣਾ, ਉਹਦੇ ਲਈ ਸੀਵਰੇਜ ਵੀ ਪਾਉਣਾ ਪੈਣਾ ਤੇ ਛੱਪੜ ਵੀ ਪੁੱਟਣਾ ਪੈਣਾ। ਛੱਪੜ ਬਿਲਪੁਰ ਬਣ ਜੇ ਆਪਾਂ ਨੂੰ ਤਾਂ ਤਕਲੀਫ ਨਹੀਂ, ਛੱਪੜ ਨਡਾਲੇ ਬਣ ਜੇ ਤਾਂ ਤਕਲੀਫ ਨਹੀਂ, ਛੱਪੜ ਸੁਭਾਨਪੁਰ ਲੈ ਜਾਓ ਸਾਨੂੰ ਤਾਂ ਤਕਲੀਫ ਨਹੀਂ। ਸਾਨੂੰ ਸੀਵਰੇਜ ਮਨਜ਼ੂਰ ਕਰਾਇਆ ਨਾ ਟਰੀਟਮੈਂਟ ਪਲਾਂਟ, ਅੱਜ ਤੋਂ ਪਹਿਲਾਂ ਨਡਾਲੇ ਹੋਇਆ ਨਹੀਂ, ਇਹ 50 ਸਾਲ ਦੇ ਵਿੱਚ ਪਹਿਲੀ ਵਾਰੀ ਆ। ਜਿਹੜਾ ਨਡਾਲੇ ਵਾਲਾ ਹਸਪੀਟਲ ਆ ਉਹ ਬੰਦ ਸੀਗਾ, ਅੱਜ ਕੋਈ ਜੋ ਮਰਜ਼ੀ ਕਹੀ ਜਾਏ, ਚਾਲੂ ਕਰਵਾਇਆ ਹੀ ਹੈ ਨਾ।
ਹਾਂਜੀ,
ਤੇ ਚਲੋ ਜੇ ਇੱਕ ਸੜਕ ਨਹੀਂ ਬਣਨ ਦੀ, ਮੈਂ ਉਹਦੇ ਲਈ ਮਾਫੀ ਮੰਗਦਾ। ਇੱਥੋਂ ਭੁਲੱਥ ਤੋਂ ਤੁਸੀਂ ਚਲੇ ਜਾਵੋ ਭੋਗਪੁਰ, ਸੜਕ ਬਣੀ ਹੈ ਨਾ। ਭੁਲੱਥ ਤੋਂ ਬੇਗੋਵਾਲ ਚਲੇ ਜਾਵੋ, ਬਣੀ ਹੈ ਨਾ। ਭੁਲੱਥ ਤੋਂ ਹਮੀਰਾ ਚਲੇ ਜਾਵੋ, ਬਣੀ ਹੈ ਨਾ। ਉੱਥੇ ਲੱਤ ਡਾਂਦਾ ਜਾ ਕੇ ਜਦੋਂ ਪੈਸੇ ਪੂਸੇ ਮਨਜ਼ੂਰ ਹੋ ਜਾਂਦੇ ਆ,
ਮੈਂ ਤੁਹਾਡੇ ਕਹਿਣ ਦਾ ਮਤਲਬ ਕਿ ਸਿਆਸੀ ਲੀਡਰ ਹੀ ਜਿਹੜੇ ਰੋਕਣ ਦੇ ਆ, ਡੱਕਣ ਦੇ ਆ।
ਡੱਕਣ ਦੇ ਵੀ ਕੰਮ ਨਾ ਹੋਏ। ਇਹਨੂੰ ਪਤਾ ਜੇ ਕੰਮ ਹੋ ਗਿਆ ਤੇ ਮੇਰਾ ਫਿਰ ਨੁਕਸਾਨ ਹੋ ਜਾਣਾ।
ਠੀਕ।
ਹਰ ਥਾਂ ਇਹਨੇ ਵੇਖਿਆ ਹੋਊ ਮੇਰਾ ਨੁਕਸਾਨ ਹੋ ਜਾਣਾ।
ਫਿਰ ਤਾਂ ਕੀ ਲੱਗਦਾ ਕਿ ਕੰਮ ਫਿਰ ਰੁਕਿਆ ਰਹੇਗਾ, ਚੱਲੇਗਾ ਨਹੀਂ ਕੰਮ ਫਿਰ?
ਇਦਾਂ ਦੇ ਬੰਦੇ ਕੰਮ ਰੋਕ ਸਕਦੇ ਜੀ? ਸਰਕਾਰਾਂ ਦੇ ਅੱਗੇ ਇਦਾਂ ਅੜਿਆ ਜਾਂਦਾ। ਥੋੜਾ ਡਿਲੇ ਕਰ ਸਕਦਾ, ਖਰਾਬ ਕਰ ਸਕਦਾ, ਸਾਰਾ ਹੋ ਜਾਣਾ, ਸਭ ਹੋ ਜਾਣਾ।
ਠੀਕ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।